ਕਈ ਬੰਦੇ ਏਦਾਂ ਦੇ ਲੀਚੜ ਹੁੰਦੇ ਆ, ਉਹਨਾਂ ਨੇ ਸੱਜਾ ਖੱਬਾ ਉਧਰੋਂ ਇਕੱਠਾ ਕਰ, ਇਧਰੋਂ ਇਕੱਠਾ ਕਰ, ਸਾਰਾ ਹੀ ਉਹਨਾਂ ਨੇ ਆਪਣੇ ਘਰ ਤੇ ਲਾਇਆ ਹੁੰਦਾ। ਜਦ ਕਿ ਘਰ ਤੇ ਜ਼ਰੂਰਤ ਹੁੰਦੀ ਆ 20-30 ਲੱਖ ਰੁਪਇਆ ਲਾਉਣ ਦੀ।
ਬਿਲਕੁਲ, ਬਿਲਕੁਲ।
ਸਰਦਾ। ਉਹਨਾਂ ਨੇ ਉਹਦਾ ਮੰਨ ਲਓ ਜੇ 30 ਲੱਖ ਦਾ ਬਜਟ ਆ, 20 ਲੱਖ ਲਾਤਾ, 10 ਲੱਖ ਰੁਪਇਆ ਬਚ ਗਿਆ।
ਬਚ ਗਿਆ ਭਾਜੀ।
ਉਹਨੇ 5 ਲੱਖ ਕਿਤੇ ਜਿਹੜਾ ਹੈਗਾ ਉਹ ਹੋਰ ਕੇ ਕਾਰਜ ਤੇ ਨਹੀਂ ਲਾਉਣਾ।
ਬਿਲਕੁਲ।
5 ਲੱਖ ਨਾਲ ਕਿਤੇ ਦੁਨੀਆ 'ਚ ਘੁੰਮਣਾ ਫਿਰਨਾ ਨਹੀਂ।
ਹਾਂਜੀ, ਹਾਂਜੀ, ਹਾਂਜੀ।
30 ਉਹ ਤੇ 40 ਬੇਈਮਾਨੀ ਦੀ ਲਾ ਕੇ 70 ਲੱਖ ਰੁਪਇਆ ਲਾ ਕੇ ਤੇ ਉਹ ਸੱਪ ਵਾਂਗੂ ਜਿਹੜਾ ਵਲੇਟ ਆ ਕੋਠੀ ਨਾਲ ਹੀ ਮਾਰ ਲੈਣਾ।
ਬਿਲਕੁਲ, ਬਿਲਕੁਲ ਸਹੀ, ਬਿਲਕੁਲ ਸਹੀ ਗੱਲ।
ਕੋਠੀ ਫੇਰ ਇੱਥੇ ਦੀ ਇੱਥੇ।
ਤੇ ਟੈਨਸ਼ਨ ਵੱਖਰੀ।
ਟੈਨਸ਼ਨ ਵੱਖਰੀ।
ਟੈਨਸ਼ਨ ਇਹੋ ਰਹਿਣੀ ਆ ਕਿ ਇੰਨੇ ਪੈਸੇ ਲਾ ਲਏ ਆ ਤੇ ਹੁਣ ਮੈਂ ਕੀ ਕਰਾਂ, ਮੈਂ ਤੇ ਆਪਣੀ ਮਿਹਨਤ ਦੀ ਪੂੰਜੀ ਵੀ ਗਵਾ ਬੈਠਾ।
ਤੇ ਦਵਾਈ ਬੂਟੀ ਤੇ ਫਿਰ ਬੀਪੀ ਵਾਲੀ ਗੋਲੀ ਪੱਕੀ ਤੇ ਉਹ ਆਪਾਂ ਡਾਕਟਰ ਨੂੰ 50 ਦੇਣੇ ਆ।
ਉਹ ਦੇਣੇ ਦੇਣੇ।
ਉਦਾਂ ਨਹੀਂ ਆਪਾਂ ਸੇਵਾ ਕਰਨੀ।
ਉਦਾਂ ਨਹੀਂ ਸਮਾਜ 'ਚ ਸੇਵਾ ਕਰਨੀ ਕਿਸੇ ਗਰੀਬ ਨੂੰ। ਅੱਛਾ, ਜੇ ਤੇਰੇ ਕੋਲ ਗੁੰਜਾਇਸ਼ ਹੈਗੀ ਆ ਦੋ ਮੰਜ਼ਲਾਂ ਦੀ ਤੇ ਤੂੰ ਤੀਜੀ ਮੰਜ਼ਲ ਨਾ ਪਾ, ਕਿਸੇ ਗਰੀਬ ਨੂੰ ਦੋ ਕੋਠੇ ਪਾ ਦੇ। ਉਹ ਆਖਰੀ ਸਾਹ ਤੱਕ ਤੈਨੂੰ ਅਸੀਸਾਂ ਤੇ ਦਊਗਾ, ਪਰ ਉਧਰ ਨਹੀਂ ਪੈਸਾ ਲਾਉਣਾ ਅਸੀਂ, ਗਲਤ ਪਾਸੇ ਪੈਸਾ ਲਾ ਦੇਣਾ ਸਾਰਾ।
ਕੋਠੀ ਫਿਰ ਪਵੀ, ਸਾਡੇ ਪਿੰਡ ਵੀ ਏਦਾਂ ਕੋਠੀਆਂ ਪੈ ਗਈਆਂ ਤਿੰਨ ਤਿੰਨ ਮੰਜ਼ਲੀਆਂ, ਉਹ ਇਸੇ ਚੱਕਰ 'ਚ ਪਈ ਆ ਕਿ ਭਲਾ ਦੂਰੋਂ ਫਲਾਣੇ ਦੀ ਕੋਠੀ ਦਿਖਦੀ ਕਿ ਨਹੀਂ, ਸੜਕ ਤੇ ਜਾ ਕੇ ਫਿਰ ਵੇਂਹਦੇ ਆ।
ਦਿਖਾਵਾ, ਉਹ ਗੱਲ ਜਿਹੜੀ ਆਪਾਂ ਪਹਿਲਾਂ ਕਰਦੇ ਨਾ, ਦਿਖਾਵਾ ਮੇਨ ਜਿਹੜਾ ਨਾ ਉਹ ਭਾਰੂ ਹੋ ਗਿਆ ਲੋਕਾਂ ਨੂੰ।
ਫਿਰ ਆਪਾਂ ਸੜਕ ਤੇ ਜਾ ਕੇ, ਦੂਰ ਜਾ ਕੇ ਫਿਰ ਦੂਰੋਂ ਵੇਹਨੇ ਆ, ਜਦੋਂ ਕੋਠੀ ਤਿਆਰ ਕਰਨੀ ਕਿ ਵੀ ਕੋਠੀ ਸਾਡੀ ਦੂਰੋਂ ਦਿਖਣੀ ਚਾਹੀਦੀ ਐ ਪਿੰਡ 'ਚੋਂ।